ਮੈਂ ਸਿਮਰ ਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ ਅਤੇ ਆਪਣੇ ਸੀਨੇ ਨਾਲ ਲਾਈ ਰੱਖੀ, ਕਿਉਂਕਿ ਉਸ ਦੇ ਪਿਆਰ ਵਿੱਚ ਜਿੰਨੀਆਂ ਰਾਤਾਂ ਮੈਂ ਜਾਗ ਕੇ ਕੱਟੀਆਂ ਸੀ, ਮੈਂ ਉਹ ਸਭ ਵਸੂਲ ਕਰਨਾ ਚਾਹੁੰਦਾ ਸੀ। ਜੋ ਪਲ ਮੈਂ ਉਸ ਬਿਨਾਂ ਗੁਜ਼ਾਰੇ ਸੀ, ਉਹ ਸਭ ਪਲ ਮੈਂ ਉਸ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ। ਸਿਮਰ ਵੀ ਮੇਰੇ ਤੋਂ ਇੱਕ ਮਿੰਟ ਦੂਰ ਨਹੀਂ ਜਾਣਾ ਚਾਹੁੰਦੀ ਸੀ। ਹਰ ਪਲ ਉਸ ਦਾ ਮਨ ਬੇਕਰਾਰ ਹੋ ਰਿਹਾ ਸੀ ਅਤੇ ਹੁਣ ਸਾਡੇ ਸਾਹਾਂ ਦਾ ਮਿਲਣ ਹੋ ਰਿਹਾ ਸੀ। ਸਵੇਰ ਦੇ 8 ਵੱਜ ਗਏ ਸੀ ਅਤੇ ਅਜੀਤ ਉੱਠ ਕੇ ਰੋਣ ਲੱਗ ਗਿਆ ਅਤੇ ਮੈਂ ਆਪਣਾ ਫੋਨ ਚਲਾਉਣ ਵਿੱਚ ਬਿਜ਼ੀ ਹੋ ਗਿਆ ਅਤੇ ਸਭ ਤੋਂ ਪਹਿਲਾਂ ਫੋਨ ਮੈਂ ਆਪਣੇ ਆਫਿਸ ਕੀਤਾ ਕਿ ਮੈਨੂੰ ਇੱਕ ਹਫ਼ਤੇ ਦੀ ਛੁੱਟੀ ਚਾਹੀਦੀ ਹੈ, ਮੈਨੂੰ ਇੱਕ ਐਮਰਜੈਂਸੀ ਕੰਮ ਹੈ। ਫਿਰ ਮੈਂ ਦੂਜਾ ਫੋਨ ਆਪਣੀ ਸੱਸ ਨੂੰ ਕੀਤਾ ਅਤੇ ਉਹਨਾਂ ਨੂੰ ਕਿਹਾ ਕਿ ਇੱਕ ਹਫ਼ਤੇ ਲਈ ਤੁਸੀਂ ਅਜੀਤ ਨੂੰ ਸੰਭਾਲ ਲੈਣਾ ਅਤੇ ਉਸ ਨੂੰ ਆਪਣੇ ਕੋਲ ਹੀ ਰੱਖਣਾ, ਕਿਉਂਕਿ ਮੈਂ ਅਤੇ ਸਿਮਰ ਬਾਹਰ ਜਾ ਰਹੇ ਹਾਂ। ਫਿਰ ਮੈਂ ਅਤੇ ਸਿਮਰ ਸ਼ਿਮਲਾ ਚਲੇ ਗਏ ਸੀ। ਉੱਥੇ ਠੰਡੀਆਂ ਠੰਡੀਆਂ ਹਵਾਵਾਂ ਵਿੱਚ ਸਾਨੂੰ ਨਾ ਦਿਨ ਅਤੇ ਨਾ ਰਾਤ ਦਾ ਪਤਾ ਲੱਗਿਆ। ਬਸ ਸਾਰਾ ਸਮਾਂ ਪਿਆਰ ਹੀ ਪਿਆਰ। ਜਦੋਂ ਅਸੀਂ ਸ਼ਿਮਲੇ ਤੋਂ ਵਾਪਸ ਆ ਰਹੇ ਸੀ ਤਾਂ ਉਸ ਸਮੇਂ ਮੇਰੀ ਅੱਖ ਲੱਗ ਗਈ। ਉਹ ਬੀਤਾ ਹੋਇਆ ਸਮਾਂ ਮੇਰੇ ਸਾਹਮਣੇ ਆ ਗਿਆ। ਮੈਂ ਅਜੀਤ ਨੂੰ ਦੁੱਧ ਪਿਲਾ ਰਿਹਾ ਸੀ, ਪਰ ਉਸ ਨੂੰ ਮੇਰੀ ਗੋਦੀ ਦੀ ਆਦਤ ਨਹੀਂ ਸੀ। ਉਹ ਰੋ ਰਿਹਾ ਸੀ। ਮੈਂ ਬੜੀ ਮੁਸ਼ਕਲ ਨਾਲ ਉਸ ਨੂੰ ਸੰਭਾਲਿਆ, ਪਰ ਮੇਰਾ ਸਾਰਾ ਧਿਆਨ ਸਿਮਰ ਵੱਲ ਹੀ ਸੀ ਕਿ ਉਹ ਪਤਾ ਨਹੀਂ ਮੈਨੂੰ ਕੀ ਫੈਸਲਾ ਸੁਣਾਵੇਗੀ। ਇਹੀ ਸੋਚਦੇ ਸੋਚਦੇ ਮੇਰੀ ਅੱਖ ਲੱਗ ਗਈ। ਫਿਰ ਰਾਤ ਦੇ 2 ਵਜੇ ਮੇਰੇ ਫੋਨ ਤੇ ਕਾਲ ਆਈ ਅਤੇ ਜਦੋਂ ਨੀਂਦ ਵਿੱਚ ਮੈਂ ਫੋਨ ਚੁੱਕਿਆ ਤਾਂ ਆਵਾਜ਼ ਨਹੀਂ ਆ ਰਹੀ ਸੀ। ਫਿਰ ਮੈਂ ਕਾਲ ਕੱਟ ਕੇ ਦੁਬਾਰਾ ਬੈਕ ਕਾਲ ਕੀਤੀ। ਫਿਰ ਮੈਂ ਨੰਬਰ ਦੇਖਿਆ ਤਾਂ ਉਹ ਸਿਮਰ ਦਾ ਨੰਬਰ ਸੀ। ਮੈਂ ਸਿਮਰ ਨੂੰ ਕਿਹਾ ਕਿ ਤੂੰ ਮੈਨੂੰ ਫੋਨ ਕਿਉਂ ਕੀਤਾ? ਤਾਂ ਸਿਮਰ ਕਹਿਣ ਲੱਗੀ ਕਿ ਅਜੀਤ ਕਿਵੇਂ ਹੈ? ਮੈਂ ਉਸ ਨੂੰ ਕਿਹਾ, ਅਜੀਤ ਮੇਰਾ ਬੇਟਾ ਹੈ, ਉਹ ਜਿਵੇਂ ਵੀ ਹੋਵੇ ਤੈਨੂੰ ਉਸ ਨਾਲ ਕੀ ਮਤਲਬ? ਤਾਂ ਫਿਰ ਸਿਮਰ ਕਹਿਣ ਲੱਗੀ ਕਿ ਮੈਂ ਰਵੀ ਨੂੰ ਮਨਾ ਕਰ ਦਿੱਤਾ ਹੈ, ਤੁਸੀਂ ਕੱਲ੍ਹ ਹੀ ਮੇਰੇ ਨਾਲ ਵਿਆਹ ਕਰਵਾ ਸਕਦੇ ਹੋ। ਸ਼ਾਇਦ ਉਸ ਨੂੰ ਮੇਰੀ ਮੁਹੱਬਤ ਪਸੰਦ ਆ ਗਈ ਸੀ। ਮੈਂ ਰਮਨ ਨਾਲ ਕਦੇ ਵੀ ਬੇਵਫਾਈ ਨਹੀਂ ਕੀਤੀ ਸੀ, ਪਰ ਸ਼ਾਇਦ ਉਹ ਇੰਨੀ ਹੀ ਉਮਰ ਲਿਖਾ ਕੇ ਆਈ ਸੀ। ਮੈਂ ਵਿਆਹ ਵਾਲੇ ਕੱਪੜੇ ਸਿਮਰ ਦੇ ਘਰ ਭੇਜ ਦਿੱਤੇ ਅਤੇ ਸ਼ਾਮ 8 ਵਜੇ ਮੈਂ ਉਹਨਾਂ ਦੇ ਘਰ ਚਲਾ ਗਿਆ ਅਤੇ ਸਿਮਰ ਦੇ ਘਰ ਵਾਲੇ ਅਤੇ ਕੁਝ ਹੋਰ ਲੋਕ ਮੌਜੂਦ ਸਨ। ਬੜੇ ਹੀ ਸਧਾਰਨ ਤਰੀਕੇ ਨਾਲ ਸਾਡਾ ਵਿਆਹ ਹੋ ਗਿਆ ਅਤੇ ਬਾਕੀ ਸਭ ਰਸਮਾਂ ਨੂੰ ਪੂਰਾ ਕਰਦੇ ਹੋਏ ਉਹ ਮੇਰੇ ਨਾਲ ਵਿਦਾ ਹੋ ਕੇ ਆ ਗਈ ਅਤੇ ਗੱਡੀ ਵਿੱਚ ਬੈਠਦੇ ਹੀ ਉਸ ਨੇ ਅਜੀਤ ਨੂੰ ਮੇਰੀ ਗੋਦੀ ਵਿੱਚੋਂ ਲੈ ਲਿਆ। ਮੈਂ ਸੋਚਿਆ ਸੀ ਕਿ ਮੈਂ ਇਸ ਨੂੰ ਬਹੁਤ ਪਿਆਰ ਕਰਾਂਗਾ ਅਤੇ ਇਹ ਉਹ ਸਭ ਕੁਝ ਭੁੱਲ ਜਾਵੇਗੀ। ਸਿਮਰ ਅਜੀਤ ਨੂੰ ਆਪਣੇ ਸੀਨੇ ਨਾਲ ਲਾ ਕੇ ਚੁੰਮ ਰਹੀ ਸੀ ਅਤੇ ਉਸ ਨੂੰ ਬਹੁਤ ਪਿਆਰ ਕਰ ਰਹੀ ਸੀ ਅਤੇ ਅਜੀਤ ਵੀ ਉਸ ਦੇ ਸੀਨੇ ਨਾਲ ਲੱਗ ਕੇ ਉਸ ਦੀ ਗੋਦੀ ਵਿੱਚ ਆਰਾਮ ਨਾਲ ਸੋ ਗਿਆ। ਰਾਸਤੇ ਵਿੱਚ ਨਾ ਮੈਂ ਉਸ ਨਾਲ ਕੋਈ ਗੱਲ ਕੀਤੀ ਅਤੇ ਨਾ ਹੀ ਉਸ ਨੇ ਕੁਝ ਕਿਹਾ। ਘਰ ਆ ਕੇ ਉਸ ਨੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਉਸ ਕਮਰੇ ਵਿੱਚ ਚਲੀ ਗਈ ਜਿੱਥੇ ਉਹ ਪਹਿਲਾਂ ਰਹਿੰਦੀ ਸੀ। ਕਮਰੇ ਵਿੱਚ ਜਾ ਕੇ ਉਸ ਨੇ ਦਰਵਾਜ਼ਾ ਬੰਦ ਕਰ ਲਿਆ। ਮੈਂ ਉਸ ਦੀ ਇਸ ਹਰਕਤ ਤੋਂ ਬਹੁਤ ਪਰੇਸ਼ਾਨ ਹੋਇਆ। ਮੈਂ ਹੌਲੀ-ਹੌਲੀ ਦਰਵਾਜ਼ੇ ਨੂੰ ਲੌਕ ਕੀਤਾ ਅਤੇ ਉਸ ਨੇ ਆਵਾਜ਼ ਦਿੱਤੀ ਕਿ ਮੈਂ ਇੱਥੇ ਸਿਰਫ ਅਜੀਤ ਦੀ ਮਾਂ ਬਣ ਕੇ ਆਈ ਹਾਂ, ਤੁਹਾਡੀ ਪਤਨੀ ਨਹੀਂ। ਸਿਮਰ ਇਹ ਗੱਲ ਬਹੁਤ ਤੇਜ਼ ਆਵਾਜ਼ ਵਿੱਚ ਕਹਿ ਰਹੀ ਸੀ ਅਤੇ ਉਹ ਬਹੁਤ ਗੁੱਸੇ ਵਿੱਚ ਸੀ। ਫਿਰ ਮੈਂ ਖੁਦ ਹੀ ਆਪਣੀ ਬੇਤਾਬ ਹੁੰਦੇ ਹੋਏ ਦਿਲ ਨੂੰ ਸੰਭਾਲ ਲਿਆ ਅਤੇ ਚੁੱਪਚਾਪ ਆ ਕੇ ਆਪਣੇ ਕਮਰੇ ਵਿੱਚ ਬੈਠ ਗਿਆ ਅਤੇ ਸੋਚ ਰਿਹਾ ਸੀ ਕਿ ਕਦੋਂ ਤੱਕ ਉਹ ਮੇਰੇ ਨਾਲ ਗੁੱਸੇ ਰਹੇਗੀ, ਇੱਕ ਨਾ ਇੱਕ ਦਿਨ ਤਾਂ ਉਹ ਮੰਨ ਹੀ ਜਾਵੇਗੀ। ਮੈਂ ਆਪਣੀ ਮੁਹੱਬਤ ਨਾਲ ਉਸ ਨੂੰ ਪਾਗਲ ਕਰ ਦੇਵਾਂਗਾ। ਰਾਤ ਨੂੰ ਬੜੀ ਮੁਸ਼ਕਲ ਨਾਲ ਮੈਨੂੰ ਨੀਂਦ ਆਈ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਕਮਰੇ ਵਿੱਚੋਂ ਬਾਹਰ ਜਾ ਕੇ ਦੇਖਿਆ, ਉਹ ਨਾਸ਼ਤਾ ਬਣਾ ਰਹੀ ਸੀ ਅਤੇ ਅਜੀਤ ਨੂੰ ਗੋਦ ਵਿੱਚ ਚੁੱਕਿਆ ਹੋਇਆ ਸੀ। ਫਿਰ ਮੈਂ ਉਸ ਨੂੰ ਕਿਹਾ ਕਿ ਅਜੀਤ ਨੂੰ ਮੈਨੂੰ ਦੇ ਦਿਓ ਅਤੇ ਆਰਾਮ ਨਾਲ ਨਾਸ਼ਤਾ ਬਣਾ ਲਓ। ਉਹ ਕਹਿਣ ਲੱਗੀ ਕਿ ਮੈਨੂੰ ਆਦਤ ਹੈ ਅਜੀਤ ਨੂੰ ਗੋਦੀ ਵਿੱਚ ਚੁੱਕ ਕੇ ਕੰਮ ਕਰਨ ਦੀ। ਮੈਂ ਦੇਖ ਰਿਹਾ ਸੀ ਕਿ ਉਸ ਨੇ ਰੋ ਰੋ ਕੇ ਆਪਣੀਆਂ ਅੱਖਾਂ ਦਾ ਬੁਰਾ ਹਾਲ ਕਰ ਰੱਖਿਆ ਸੀ। ਦੁੱਖ ਤਾਂ ਮੈਨੂੰ ਇਸ ਗੱਲ ਦਾ ਲੱਗ ਰਿਹਾ ਸੀ ਕਿ ਇਹ ਹੰਝੂ ਉਸ ਨੇ ਰਵੀ ਲਈ ਬਹਾਏ ਸੀ। ਫਿਰ ਮੈਂ ਉਸ ਨੂੰ ਕਿਹਾ ਕਿ ਮੇਰੇ ਲਈ ਆਮਲੇਟ ਬਣਾ ਦੇ, ਤਾਂ ਉਹ ਕਹਿਣ ਲੱਗੀ ਕਿ ਮੈਂ ਇੱਥੇ ਤੁਹਾਡੇ ਲਈ ਨਹੀਂ ਆਈ, ਮੈਂ ਤੁਹਾਡਾ ਕੋਈ ਵੀ ਕੰਮ ਨਹੀਂ ਕਰਾਂਗੀ। ਉਸ ਦੀ ਗੱਲ ਸੁਣ ਕੇ ਪਹਿਲਾਂ ਮੈਂ ਸੋਚਿਆ ਕਿ ਮੈਂ ਕਿਚਨ ਵਿੱਚੋਂ ਬਾਹਰ ਚਲਾ ਜਾਵਾਂ। ਫਿਰ ਮੈਂ ਆਪਣੇ ਲਈ ਨਾਸ਼ਤਾ ਬਣਾਇਆ ਤੇ ਨਾਸ਼ਤਾ ਕਰਨ ਬੈਠ ਗਿਆ। ਇੱਥੇ ਸਿਮਰ ਨਾਸ਼ਤਾ ਕਰ ਰਹੀ ਸੀ ਅਤੇ ਅਜੀਤ ਦੁੱਧ ਪੀ ਕੇ ਸੋ ਗਿਆ ਸੀ ਅਤੇ ਮੈਂ ਕੁਰਸੀ ਤੇ ਬੈਠ ਗਿਆ। ਉਹ ਜਲਦੀ ਨਾਸ਼ਤਾ ਕਰਕੇ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਮੈਂ ਉਸ ਦੀ ਬਾਂਹ ਫੜ ਲਈ। ਇੱਕ ਹੱਥ ਨਾਲ ਮੈਂ ਉਸ ਦੀ ਬਾਂਹ ਫੜੀ ਹੋਈ ਸੀ ਅਤੇ ਇੱਕ ਹੱਥ ਨਾਲ ਮੈਂ ਨਾਸ਼ਤਾ ਕਰ ਰਿਹਾ ਸੀ। ਉਹ ਮੈਨੂੰ ਕਹਿੰਦੀ ਰਹੀ ਕਿ ਮੇਰੀ ਬਾਂਹ ਛੱਡੋ। ਉਹ ਆਪਣੀ ਬਾਂਹ ਮੇਰੇ ਤੋਂ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਵਾਰ-ਵਾਰ ਇੱਕ ਹੀ ਗੱਲ ਕਹਿ ਰਹੀ ਸੀ ਕਿ ਮੇਰੀ ਬਾਂਹ ਛੱਡੋ, ਪਰ ਮੇਰੀ ਪਕੜ ਬਹੁਤ ਮਜ਼ਬੂਤ ਸੀ। ਉਹ ਕਹਿਣ ਲੱਗੀ ਕਿ ਰਾਜ, ਤੁਹਾਨੂੰ ਸੁਣਿਆ ਨਹੀਂ, ਮੇਰੀ ਬਾਂਹ ਛੱਡੋ। ਮੈਂ ਉਸ ਨੂੰ ਕਿਹਾ ਕਿ ਮੈਂ ਇਹ ਬਾਂਹ ਛੱਡਣ ਲਈ ਥੋੜ੍ਹੀ ਫੜੀ ਹੈ, ਸਾਥ ਦੇਣ ਲਈ ਫੜੀ ਹੈ। ਫਿਰ ਮੈਂ ਆਪਣੀ ਚਾਹ ਦੀ ਆਖਰੀ ਘੁੱਟ ਭਰੀ ਅਤੇ ਆਪਣੀ ਕੁਰਸੀ ਤੋਂ ਖੜ੍ਹਾ ਹੋ ਗਿਆ ਅਤੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਿਆ ਅਤੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਸਿਮਰ ਮੇਰੇ ਤੋਂ ਆਪਣੀ ਬਾਂਹ ਛਡਵਾਉਣ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਮੈਨੂੰ ਕਹਿ ਰਹੀ ਸੀ ਕਿ ਤੁਹਾਨੂੰ ਸੁਣਿਆ ਨਹੀਂ, ਮੇਰੀ ਬਾਂਹ ਛੱਡੋ ਅਤੇ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਮੈਂ ਸਿਰਫ ਇੱਥੇ ਅਜੀਤ ਦੀ ਮਾਂ ਬਣ ਕੇ ਆਈ ਹਾਂ, ਤੁਹਾਡੀ ਪਤਨੀ ਨਹੀਂ। ਮੈਂ ਉਸ ਨੂੰ ਕਿਹਾ ਕਿ ਮੈਨੂੰ ਆਪਣੇ ਬੱਚੇ ਦੀ ਮਾਂ ਦੇ ਨਾਲ ਨਾਲ ਆਪਣੀ ਪਤਨੀ ਵੀ ਚਾਹੀਦੀ ਹੈ। ਫਿਰ ਸਿਮਰ ਮੈਨੂੰ ਕਹਿਣ ਲੱਗੀ ਕਿ ਮੈਨੂੰ ਤੁਹਾਡੇ ਵਰਗੇ ਖੁਦਗਰਜ਼ ਇਨਸਾਨ ਤੋਂ ਨਫ਼ਰਤ ਹੈ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਨਫ਼ਰਤ ਹੈ ਤਾਂ ਤੁਹਾਨੂੰ ਮੁਹੱਬਤ ਵੀ ਹੋ ਜਾਵੇਗੀ। ਫਿਰ ਮੈਂ ਉਸ ਨੂੰ ਆਪਣੇ ਬੈੱਡ ਕੋਲ ਲੈ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਤੁਹਾਨੂੰ ਰੱਬ ਦਾ ਵਾਸਤਾ, ਮੇਰੇ ਨਾਲ ਕੁਝ ਵੀ ਗਲਤ ਨਾ ਕਰਿਓ। ਤਾਂ ਮੈਂ ਆਪਣਾ ਦੂਜਾ ਹੱਥ ਉਸ ਦੇ ਮੂੰਹ ਤੇ ਰੱਖ ਦਿੱਤਾ ਅਤੇ ਉਸ ਨੂੰ ਕਿਹਾ ਕਿ ਤੂੰ ਮੇਰੀ ਪਤਨੀ ਹੈ, ਮੈਂ ਉਹ ਸਭ ਕੁਝ ਕਰਾਂਗਾ ਜਿਸ ਤੇ ਮੇਰਾ ਹੱਕ ਹੈ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਵੱਧਦਾ ਅਤੇ ਆਪਣੇ ਹੋਸ਼ ਖੋ ਬੈਠਦਾ, ਉਹ ਮੈਨੂੰ ਕਹਿਣ ਲੱਗੀ, ਜੇਕਰ ਤੁਸੀਂ ਕੁਝ ਵੀ ਮੇਰੇ ਨਾਲ ਗਲਤ ਕੀਤਾ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਰਾਜ, ਮੈਂ ਆਪਣੇ ਆਪ ਨੂੰ ਅੱਗ ਲਗਾ ਦੇਵਾਂਗੀ, ਆਪਣੇ ਆਪ ਨੂੰ ਮਾਰ ਦੇਵਾਂਗੀ। ਸਿਮਰ ਬਹੁਤ ਗੁੱਸੇ ਵਿੱਚ ਸੀ। ਫਿਰ ਮੈਂ ਉਸ ਦੀ ਬਾਂਹ ਛੱਡ ਦਿੱਤੀ ਅਤੇ ਉਹ ਕਮਰੇ ਵਿੱਚ ਰੋਂਦੀ ਹੋਈ ਬਾਹਰ ਚਲੀ ਗਈ। ਮੈਂ ਸੋਚਿਆ ਕਿ ਸ਼ਾਇਦ ਮੈਨੂੰ ਥੋੜ੍ਹਾ ਜਿਹਾ ਸਬਰ ਤੋਂ ਕੰਮ ਲੈਣਾ ਪਵੇਗਾ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫਿਰ ਮੈਂ ਕਦੇ ਵੀ ਉਸ ਨੂੰ ਆਪਣਾ ਨਾਸ਼ਤਾ ਬਣਾਉਣ ਲਈ ਨਹੀਂ ਕਿਹਾ। ਮੈਂ ਖੁਦ ਆਪਣਾ ਨਾਸ਼ਤਾ ਬਣਾਉਂਦਾ ਅਤੇ ਆਪਣੇ ਕੰਮ ਵੀ ਖੁਦ ਹੀ ਕਰਦਾ। ਰਾਤ ਦਾ ਖਾਣਾ ਵੀ ਮੈਂ ਆਪ ਹੀ ਬਾਹਰੋਂ ਲੈ ਕੇ ਆਉਂਦਾ। ਮੈਨੂੰ ਪਤਾ ਸੀ ਕਿ ਉਹ ਮੇਰੇ ਲਈ ਖਾਣਾ ਨਹੀਂ ਬਣਾਵੇਗੀ। ਇਸ ਤਰ੍ਹਾਂ ਹੀ 2 ਮਹੀਨੇ ਹੋ ਗਏ ਸੀ। ਮੈਂ ਕਿਹਾ ਕਿ ਸਿਮਰ, ਤੂੰ ਜਿਸ ਤਰ੍ਹਾਂ ਚਾਹੁੰਦੀ ਹੈ ਉਸ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰ ਸਕਦੀ ਹੈ। ਚੱਲ ਹੁਣ ਘਰ ਵਿੱਚ ਜਿਸ ਤਰ੍ਹਾਂ ਵੀ ਹੋ ਰਿਹਾ ਹੈ ਕੋਈ ਗੱਲ ਨਹੀਂ, ਪਰ ਦੁਨੀਆ ਦੇ ਸਾਹਮਣੇ ਇਸ ਰਿਸ਼ਤੇ ਦੀ ਅਹਿਮੀਅਤ ਬਣਾਉਣੀ ਪਵੇਗੀ। ਅੱਜ ਮੇਰੀ ਕੰਪਨੀ ਵਾਲਿਆਂ ਨੇ ਇਨਵੀਟੇਸ਼ਨ ਦਿੱਤਾ ਹੈ ਕਿ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਨੂੰ ਲੈ ਕੇ ਹੋਟਲ ਵਿੱਚ ਡਿਨਰ ਕਰਨਾ ਹੈ, ਤਾਂ ਮੇਰੇ ਆਫਿਸ ਵਾਲੇ ਕੱਲ੍ਹ ਨੂੰ ਆਪਣੀਆਂ ਆਪਣੀਆਂ ਪਤਨੀਆਂ ਅਤੇ ਆਪਣੇ ਬੱਚਿਆਂ ਨੂੰ ਲੈ ਕੇ ਡਿਨਰ ਕਰਨ ਲਈ ਆ ਰਹੇ ਹਨ। ਮੈਂ ਚਾਹੁੰਦਾ ਹਾਂ ਕਿ ਤੂੰ ਅਤੇ ਅਜੀਤ ਵੀ ਮੇਰੇ ਨਾਲ ਡਿਨਰ ਕਰਨ ਲਈ ਚੱਲੋ। ਇਸ ਲਈ ਕੱਲ੍ਹ ਨੂੰ ਟਾਈਮ ਨਾਲ ਅਜੀਤ ਨੂੰ ਤਿਆਰ ਕਰ ਦੇਣਾ ਅਤੇ ਖੁਦ ਵੀ ਤਿਆਰ ਹੋ ਜਾਣਾ। ਮੈਂ ਉਮੀਦ ਕਰਦਾ ਹਾਂ ਕਿ ਤੂੰ ਮੇਰੇ ਦੋਸਤਾਂ ਦੇ ਸਾਹਮਣੇ ਮੇਰੀ ਇੱਜ਼ਤ ਬਣਾਈ ਰੱਖੇਂਗੀ। ਮੈਂ ਤੇਰਾ ਬਹੁਤ ਅਹਿਸਾਨਮੰਦ ਰਹਾਂਗਾ। ਸਿਮਰ ਚੁੱਪਚਾਪ ਮੇਰੀ ਗੱਲ ਸੁਣ ਰਹੀ ਸੀ। ਫਿਰ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਜੋ ਮੈਂ ਖਾਣਾ ਲੈ ਕੇ ਆਇਆ ਸੀ, ਮੈਂ ਪਲੇਟ ਵਿੱਚ ਪਾ ਕੇ ਖਾਣ ਲੱਗਿਆ ਤਾਂ ਉਹ ਖਾਣਾ ਖਾ ਕੇ ਸ਼ੰਖ ਵਿੱਚ ਬਰਤਨ ਰੱਖ ਕੇ ਮੈਨੂੰ ਕਹਿਣ ਲੱਗੀ ਕਿ ਮੈਂ ਕੱਲ੍ਹ ਨੂੰ ਤਿਆਰ ਹੋ ਜਾਵਾਂਗੀ ਅਤੇ ਫਰਿੱਜ ਵਿੱਚ ਤੁਹਾਡਾ ਖਾਣਾ ਬਣਾ ਕੇ ਰੱਖਿਆ ਹੈ, ਤੁਸੀਂ ਉਹ ਖਾਣਾ ਖਾ ਲਿਆ ਕਰੋ। ਫਿਰ ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ।
ਉਸ ਦੀਆਂ ਇਹ ਗੱਲਾਂ ਨੇ ਮੈਨੂੰ ਬਹੁਤ ਖੁਸ਼ੀ ਦਿੱਤੀ। ਮੈਨੂੰ ਲੱਗਿਆ ਕਿ ਚਲੋ ਉਸ ਨੂੰ ਮੇਰੀ ਪਰਵਾਹ ਤਾਂ ਹੈ। ਅਗਲੇ ਦਿਨ ਜਦੋਂ ਮੈਂ ਸ਼ਾਮ ਨੂੰ ਆਫਿਸ ਤੋਂ ਵਾਪਸ ਆਇਆ ਤਾਂ ਸਿਮਰ ਤਿਆਰ ਹੋ ਕੇ ਖੜ੍ਹੀ ਸੀ। ਉਹ ਬਹੁਤ ਹੀ ਸੋਹਣੀ ਲੱਗ ਰਹੀ ਸੀ। ਅਜੀਤ ਵੀ ਪੂਰੀ ਤਰ੍ਹਾਂ ਤਿਆਰ ਸੀ। ਮੈਂ ਅਜੀਤ ਨੂੰ ਚੱਕ ਕੇ ਪਿਆਰ ਕੀਤਾ ਅਤੇ ਫਿਰ ਆਪਣੇ ਕਮਰੇ ਵਿੱਚ ਤਿਆਰ ਤਾਂ ਹੋਟਲ ਵਿੱਚ ਜਾ ਕੇ ਸਿਮਰ ਨੇ ਇਸ ਤਰ੍ਹਾਂ ਦਾ ਕਿਸੇ ਨੂੰ ਵੀ ਅਹਿਸਾਸ ਨਹੀਂ ਹੋਣ ਦਿੱਤਾ ਕਿ ਸਾਡੇ ਦਿਲਾਂ ਵਿੱਚ ਕਿੰਨੀ ਕੜਵਾਹਟ ਹੈ। ਇਸ ਤਰ੍ਹਾਂ ਸ਼ੋਅ ਕਰ ਰਹੀ ਸੀ ਜਿਵੇਂ ਉਹ ਮੇਰੇ ਨਾਲ ਬਹੁਤ ਖੁਸ਼ ਹੈ ਅਤੇ ਮੈਨੂੰ ਬਹੁਤ ਪਿਆਰ ਕਰਦੀ ਹੈ। ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਸੁੰਨਸਾਨ ਰਾਸਤੇ ਵਿੱਚ ਆ ਕੇ ਗੱਡੀ ਖਰਾਬ ਹੋ ਗਈ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਅਚਾਨਕ ਗੱਡੀ ਨੂੰ ਹੋ ਕੀ ਗਿਆ ਹੈ। ਫਿਰ ਮੈਂ ਗੱਡੀ ਨੂੰ ਰੋਕਿਆ ਅਤੇ ਉਸ ਦਾ ਬੋਨਟ ਚੱਕ ਕੇ ਦੇਖਿਆ ਕਿ ਗੱਡੀ ਨੂੰ ਹੋਇਆ ਕੀ ਹੈ। ਗੱਡੀ ਬਹੁਤ ਜ਼ਿਆਦਾ ਗਰਮ ਹੋ ਚੁੱਕੀ ਸੀ। ਮੈਨੂੰ ਗੱਡੀ ਵਿੱਚ ਪਾਉਣ ਲਈ ਪਾਣੀ ਚਾਹੀਦਾ ਸੀ। ਮੈਂ ਡੱਗੀ ਖੋਲ੍ਹੀ ਤਾਂ ਉਸ ਵਿੱਚ ਪਾਣੀ ਨਹੀਂ ਸੀ। ਮੈਂ ਸਿਮਰ ਨੂੰ ਕਿਹਾ ਕਿ ਤੂੰ ਗੱਡੀ ਨੂੰ ਚੰਗੀ ਤਰ੍ਹਾਂ ਲੌਕ ਲਗਾ ਕੇ ਰੱਖ, ਮੈਂ 10 ਮਿੰਟ ਵਿੱਚ ਆਸੇ-ਪਾਸੇ ਤੋਂ ਪਾਣੀ ਦੇਖ ਕੇ ਲੈ ਕੇ ਆਉਂਦਾ ਹਾਂ। ਅਜੀਤ ਸੁੱਤਾ ਪਿਆ ਸੀ, ਉਹ ਉਸ ਦੀ ਗੋਦੀ ਵਿੱਚ ਹੀ ਸੀ। ਮੈਨੂੰ ਥੋੜ੍ਹੀ ਦੂਰ ਜਾ ਕੇ ਪਾਣੀ ਦਾ ਇੱਕ ਘੜਾ ਪਿਆ ਮਿਲਿਆ। ਮੈਂ ਉੱਥੋਂ ਪਾਣੀ ਦੀ ਬੋਤਲ ਭਰੀ ਅਤੇ ਵਾਪਸ ਆ ਗਿਆ। ਜਦੋਂ ਮੈਂ ਵਾਪਸ ਆ ਰਿਹਾ ਸੀ ਤਾਂ ਮੈਨੂੰ ਆਪਣੀ ਗੱਡੀ ਖੜ੍ਹੀ ਦਿਖ ਰਹੀ ਸੀ ਅਤੇ ਸਿਮਰ ਅਜੀਤ ਨੂੰ ਲੈ ਕੇ ਭੱਜ ਰਹੀ ਸੀ ਅਤੇ ਕਹਿ ਰਹੀ ਸੀ ਕਿ ਬਚਾਓ, ਬਚਾਓ, ਕਿਉਂਕਿ ਸਿਮਰ ਦੇ ਪਿੱਛੇ ਚੋਰ ਲੱਗੇ ਹੋਏ ਸੀ। ਮੈਂ ਪਾਣੀ ਦੀ ਬੋਤਲ ਸੁੱਟ ਦਿੱਤੀ ਅਤੇ ਸਿਮਰ ਵੱਲ ਭੱਜ ਗਿਆ। ਕੁਝ ਹੀ ਸਮੇਂ ਤੱਕ ਮੈਂ ਸਿਮਰ ਤੱਕ ਪਹੁੰਚ ਗਿਆ। ਸਿਮਰ ਨੇ ਅਜੀਤ ਨੂੰ ਚੁੱਕਿਆ ਹੋਇਆ ਸੀ ਅਤੇ ਉਹ ਭੱਜ ਰਹੀ ਸੀ। ਉਹ ਮੇਰੇ ਸੀਨੇ ਨਾਲ ਲੱਗ ਗਈ ਅਤੇ ਕਹਿਣ ਲੱਗੀ, ਰਾਜ, ਇਹਨਾਂ ਲੋਕਾਂ ਨੇ ਗੱਡੀ ਦੀ ਖਿੜਕੀ ਤੋੜ ਦਿੱਤੀ ਅਤੇ ਇਹ ਮੇਰੇ ਨਾਲ ਬਦਤਮੀਜ਼ੀ ਕਰ ਰਹੇ ਸੀ। ਉਹ ਲਫੰਗੇ ਸਾਡੇ ਕੋਲ ਆ ਗਏ ਅਤੇ ਮੈਨੂੰ ਕਹਿਣ ਲੱਗੇ ਕਿ ਇਸ ਕੁੜੀ ਨੂੰ ਸਾਡੇ ਹਵਾਲੇ ਕਰ ਦੇ, ਨਹੀਂ ਤਾਂ ਅਸੀਂ ਤੈਨੂੰ ਜਾਨ ਤੋਂ ਮਾਰ ਦੇਵਾਂਗੇ। ਇੱਕ ਲਫੰਗਾ ਬੋਲਿਆ ਕਿ ਜੇ ਇਹ ਨਾ ਭੱਜਦੀ ਤਾਂ ਹੁਣ ਨੂੰ ਅਸੀਂ ਆਪਣਾ ਕੰਮ ਕਰ ਦੇਣਾ ਸੀ। ਉਸ ਦੀ ਗੱਲ ਸੁਣ ਕੇ ਮੈਨੂੰ ਗੁੱਸਾ ਚੜ੍ਹ ਗਿਆ ਅਤੇ ਮੈਂ ਉਹਨਾਂ ਵੱਲ ਭੱਜ ਕੇ ਗਿਆ ਅਤੇ ਮੈਂ ਉਸ ਲਫੰਗੇ ਦੇ ਮੂੰਹ 'ਤੇ ਜ਼ੋਰ ਦੀ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਉਹ ਮੁੰਡੇ ਵੀ ਹੱਟੇ-ਕੱਟੇ ਸੀ, ਮੈਨੂੰ ਵੀ ਉਹਨਾਂ ਨੇ ਨੁਕਸਾਨ ਪਹੁੰਚਾਇਆ ਸੀ। ਜੇਕਰ ਮੈਂ ਉਹਨਾਂ ਦੇ ਪੇਟ ਜਾਂ ਕਮਰ 'ਤੇ ਮਾਰਦਾ ਤਾਂ ਸ਼ਾਇਦ ਉਹਨਾਂ ਨੂੰ ਕੋਈ ਫਰਕ ਨਾ ਪੈਂਦਾ, ਪਰ ਮੈਂ ਉਹਨਾਂ ਦੇ ਮੂੰਹ 'ਤੇ ਹੀ ਮਾਰਦਾ ਰਿਹਾ। ਇਸ ਕਾਰਨ ਉਹ ਥੋੜ੍ਹਾ ਬੌਂਦਲ ਗਏ। ਫਿਰ ਮੈਂ ਉਹਨਾਂ ਦੋਹਾਂ ਵਿੱਚੋਂ ਇੱਕ ਨੂੰ ਚੱਕ ਕੇ ਹੇਠਾਂ ਸੁੱਟ ਦਿੱਤਾ ਅਤੇ ਉਸ ਦੇ ਮੂੰਹ 'ਤੇ ਮੁੱਕੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਉਸ ਦਾ ਦੂਜਾ ਸਾਥੀ ਮੈਨੂੰ ਖਿੱਚ ਰਿਹਾ ਸੀ ਅਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਸੜਕ ਤੋਂ ਇੱਕ ਪੱਥਰ ਚੱਕ ਕੇ ਮਾਰਿਆ। ਉਹ ਦੋਨੋਂ ਜ਼ਖਮੀ ਹੋ ਗਏ ਅਤੇ ਫਿਰ ਭੱਜ ਗਏ ਅਤੇ ਮੈਂ ਵੀ ਜ਼ਖਮੀ ਹੋ ਗਿਆ, ਕਿਉਂਕਿ ਮੈਂ ਉਹਨਾਂ ਦੇ ਮੁੱਕੇ ਮਾਰੇ ਸੀ ਅਤੇ ਹੁਣ ਮੇਰਾ ਹੱਥ ਬਹੁਤ ਜ਼ਿਆਦਾ ਜ਼ਖਮੀ ਹੋ ਚੁੱਕਿਆ ਸੀ। ਉਹਨਾਂ ਗੁੰਡਿਆਂ ਨੇ ਮੇਰੇ ਤੇ ਵੀ ਹਮਲਾ ਕੀਤਾ ਅਤੇ ਮੈਂ ਵੀ ਜ਼ਖਮੀ ਹੋ ਗਿਆ। ਫਿਰ ਮੈਂ ਸਿਮਰ ਕੋਲ ਵਾਪਸ ਗਿਆ ਅਤੇ ਉਸ ਨੂੰ ਕਿਹਾ, ਹਾਏ ਰੱਬਾ, ਤੂੰ ਠੀਕ ਤਾਂ ਹੈ? ਤੈਨੂੰ ਕੁਝ ਹੋਇਆ ਤਾਂ ਨਹੀਂ? ਫਿਰ ਮੈਂ ਸੜਕ ਤੇ ਡਿੱਗੀ ਹੋਈ ਆਪਣੀ ਪਾਣੀ ਦੀ ਬੋਤਲ ਚੱਕੀ। ਸਿਮਰ ਦੀਆਂ ਅੱਖਾਂ ਵਿੱਚ ਹੰਝੂ ਸੀ। ਫਿਰ ਮੈਂ ਸਿਮਰ ਦਾ ਹੱਥ ਫੜ ਕੇ ਉਸ ਨੂੰ ਗੱਡੀ 'ਚ ਬਿਠਾ ਦਿੱਤਾ ਅਤੇ ਗੱਡੀ ਦੇ ਇੰਜਣ ਵਿੱਚ ਪਾਣੀ ਪਾ ਕੇ ਗੱਡੀ ਸਟਾਰਟ ਕੀਤੀ ਅਤੇ ਪੂਰਾ ਰਾਹ ਮੈਂ ਚੁੱਪਚਾਪ ਗੱਡੀ ਚਲਾਉਂਦਾ ਰਿਹਾ, ਪਰ ਮੈਂ ਮਹਿਸੂਸ ਕਰ ਰਿਹਾ ਸੀ ਕਿ ਉਹ ਬਾਰ-ਬਾਰ ਮੇਰੇ ਵੱਲ ਦੇਖ ਰਹੀ ਸੀ। ਫਿਰ ਮੈਂ ਘਰ ਆ ਕੇ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਬੈੱਡ ਦਾ ਦਰਾਜ ਖੋਲ੍ਹ ਕੇ ਮੈਡੀਸਨ ਦੇਖਣ ਲੱਗਿਆ, ਪਰ ਇਹਨਾਂ ਸਭ ਚੀਜ਼ਾਂ ਦਾ ਧਿਆਨ ਤਾਂ ਰਮਨ ਹੀ ਰੱਖਦੀ ਸੀ। ਮੈਨੂੰ ਤਾਂ ਸਾਹਮਣੇ ਟੇਬਲ ਤੇ ਕੋਈ ਵੀ ਚੀਜ਼ ਨਹੀਂ ਦਿਸਦੀ ਸੀ। ਮੇਰਾ ਪਰਸ, ਮੇਰੀ ਗੱਡੀ ਦੀ ਚਾਬੀ, ਸਭ ਕੁਝ ਉਹੀ ਬਾਹਰ ਕੱਢ ਕੇ ਰੱਖਦੀ ਸੀ। ਮੈਂ ਫੇਰ ਵੀ ਰਮਨ ਰਮਨ ਕਰਦਾ ਰਹਿੰਦਾ ਸੀ। ਮੈਨੂੰ ਖੁਦ ਆਪਣੀ ਚੀਜ਼ ਚੁੱਕਣ ਦੀ ਆਦਤ ਨਹੀਂ ਸੀ। ਫਿਰ ਰਮਨ ਆ ਕੇ ਮੈਨੂੰ ਕਹਿੰਦੀ ਕਿ ਕੀ ਹੋਇਆ ਰਾਜ, ਕਿਉਂ ਰੌਲਾ ਪਾ ਰਹੇ ਹੋ? ਮੈਂ ਉਸ ਨੂੰ ਕਹਿਣਾ ਕਿ ਤੂੰ ਮੇਰੀ ਘੜੀ ਅਤੇ ਪਰਸ ਕਿੱਥੇ ਰੱਖ ਦਿੱਤੇ, ਮੈਨੂੰ ਨਹੀਂ ਲੱਭ ਰਹੇ। ਤਾਂ ਉਸ ਨੇ ਘੜੀ ਅਤੇ ਪਰਸ ਮੇਰੇ ਹੱਥ ਵਿੱਚ ਫੜਾ ਕੇ ਮੈਨੂੰ ਕਹਿਣਾ ਕਿ ਕੀ ਹੋਇਆ ਰਾਜ, ਸਭ ਕੁਝ ਤੁਹਾਡੇ ਸਾਹਮਣੇ ਤਾਂ ਪਿਆ ਹੈ। ਫਿਰ ਮੈਂ ਸ਼ਰਮਿੰਦਾ ਹੋ ਕੇ ਸਿਰ ਝੁਕਾ ਲੈਣਾ ਅਤੇ ਉਹ ਮੈਨੂੰ ਘੂਰ-ਘੂਰ ਕੇ ਦੇਖਣ ਲੱਗਦੀ, ਤਾਂ ਮੈਂ ਉਸ ਨੂੰ ਦੇਖ ਕੇ ਮੁਸਕਰਾਉਣ ਲੱਗਦਾ। ਤਾਂ ਫਿਰ ਉਸ ਨੇ ਆਪਣੀਆਂ ਬਾਹਾਂ ਮੇਰੇ ਗਲ ਵਿੱਚ ਪਾਉਣੀਆਂ ਅਤੇ ਕਹਿਣਾ ਕਿ ਮੈਨੂੰ ਸੱਚ ਦੱਸੋ, ਤੁਸੀਂ ਮੈਨੂੰ ਵਾਰ-ਵਾਰ ਆਪਣੇ ਕੋਲ ਬੁਲਾਉਣ ਲਈ ਕੋਈ ਨਾ ਕੋਈ ਬਹਾਨਾ ਲੱਭਦੇ ਰਹਿੰਦੇ ਹੋ। ਅੱਜ ਮੈਨੂੰ ਰਮਨ ਦੀਆਂ ਸਾਰੀਆਂ ਗੱਲਾਂ ਠੰਡੀਆਂ ਹਵਾਵਾਂ ਦੀ ਤਰ੍ਹਾਂ ਯਾਦ ਆ ਰਹੀਆਂ ਸੀ। ਰਮਨ ਮੈਨੂੰ ਬਹੁਤ ਪਿਆਰ ਕਰਦੀ ਸੀ ਅਤੇ ਉਹ ਬੜੇ ਹੀ ਪਿਆਰ ਨਾਲ ਮੇਰੇ ਨਾਲ ਗੱਲ ਕਰਦੀ ਸੀ ਅਤੇ ਮੈਂ ਵੀ ਉਸ ਦੀ ਗੱਲ ਦਾ ਜਵਾਬ ਬੜੇ ਹੀ ਪਿਆਰ ਨਾਲ ਦਿੰਦਾ ਸੀ। ਚਾਹੇ ਮੇਰਾ ਦਿਲ ਸਿਮਰ ਲਈ ਧੜਕਦਾ ਸੀ, ਪਰ ਮੈਂ ਕਦੇ ਵੀ ਉਸ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਸੀ ਕਿ ਮੈਂ ਉਸ ਨੂੰ ਪਿਆਰ ਨਹੀਂ ਕਰਦਾ। ਮੈਂ ਉਸ ਨੂੰ ਹਮੇਸ਼ਾ ਹੀ ਕਹਿੰਦਾ ਸੀ ਕਿ ਜਦੋਂ ਤੂੰ ਮੇਰੇ ਸਾਹਮਣੇ ਹੁੰਦੀ ਹੈ ਤਾਂ ਮੈਨੂੰ ਹਰ ਚੀਜ਼ ਨਜ਼ਰ ਆਉਂਦੀ ਹੈ, ਪਰ ਜਦੋਂ ਤੂੰ ਮੇਰੇ ਤੋਂ ਦੂਰ ਜਾਂਦੀ ਹੈ ਤਾਂ ਹਰ ਚੀਜ਼ ਮੇਰੀ ਨਜ਼ਰ ਤੋਂ ਪਰੇ ਹੋ ਜਾਂਦੀ ਹੈ। ਉਸ ਸਮੇਂ ਵੀ ਮੈਂ ਸਾਰੇ ਕਮਰਿਆਂ ਦੇ ਡਰਾਅਰ ਖੋਲ੍ਹ ਕੇ ਦੇਖ ਚੁੱਕਿਆ ਸੀ। ਮੇਰੇ ਬੁੱਲ੍ਹਾਂ 'ਚੋਂ ਖੂਨ ਨਿਕਲ ਰਿਹਾ ਸੀ। ਮੇਰੇ ਮੱਥੇ ਤੇ ਵੀ ਸੱਟ ਲੱਗੀ ਸੀ। ਪਤਾ ਨਹੀਂ ਉਹ ਮੈਡੀਕਲ ਬਾਕਸ ਕਿੱਥੇ ਸੀ। ਫੇਰ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੇਰੇ ਸਾਹਮਣੇ ਸਿਮਰ ਖੜ੍ਹੀ ਸੀ। ਉਸ ਨੂੰ ਦੇਖਦੇ ਹੋਏ ਮੈਂ ਖੜ੍ਹਾ ਹੋ ਗਿਆ। ਫਿਰ ਉਸ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਲੱਭ ਰਹੇ ਹੋ? ਮੈਂ ਕਿਹਾ, ਮੈਂ ਮੈਡੀਸਨ ਬਾਕਸ ਲੱਭ ਰਿਹਾ ਹਾਂ। ਪਤਾ ਨਹੀਂ ਰਮਨ ਨੇ ਕਿੱਥੇ ਰੱਖਿਆ ਹੈ। ਫਿਰ ਉਸ ਨੇ ਬੈੱਡ ਦੇ ਡਰਾਅਰ ਖੋਲ੍ਹਿਆ ਅਤੇ ਮੈਡੀਕਲ ਬਾਕਸ ਕੱਢ ਕੇ ਰੱਖ ਦਿੱਤਾ। ਤਾਂ ਮੈਂ ਕਿਹਾ, ਓ ਸ਼ਿਟ, ਇਸ ਵਿੱਚ ਸੀ, ਮੈਂ ਤਾਂ ਇਸ ਨੂੰ ਇੱਥੇ ਲੱਭ ਚੁੱਕਿਆ ਹਾਂ, ਮੈਨੂੰ ਤਾਂ ਦਿਸਿਆ ਹੀ ਨਹੀਂ। ਅਤੇ ਇਸ ਤੋਂ ਪਹਿਲਾਂ ਕਿ ਮੈਂ ਉਹ ਮੈਡੀਸਨ ਬਾਕਸ ਖੋਲ੍ਹਦਾ, ਸਿਮਰ ਪਹਿਲਾਂ ਹੀ ਖੋਲ੍ਹ ਚੁੱਕੀ ਸੀ। ਉਹ ਕਾਟਨ ਕੱਢ ਕੇ ਮੇਰੇ ਚਿਹਰੇ ਤੋਂ ਖੂਨ ਸਾਫ਼ ਕਰਨ ਲੱਗੀ। ਮੈਨੂੰ ਉਸ ਤੇ ਹੈਰਾਨੀ ਹੋਈ। ਫਿਰ ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਉਹਨਾਂ ਲੋਕਾਂ ਨੂੰ ਇੰਨਾ ਕਿਉਂ ਮਾਰਿਆ? ਮੈਂ ਕਿਹਾ, ਉਹਨਾਂ ਲੋਕਾਂ ਨੇ ਤੇਰੇ ਲਈ ਬਕਵਾਸ ਕੀਤੀ ਸੀ ਤਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਮੇਰਾ ਵੱਸ ਚੱਲਦਾ ਤਾਂ ਮੈਂ ਉਹਨਾਂ ਲੋਕਾਂ ਨੂੰ ਜਾਨ ਤੋਂ ਮਾਰ ਦਿੰਦਾ। ਮੈਂ ਇਹ ਸਭ ਕੁਝ ਗੁੱਸੇ ਵਿੱਚ ਕਹਿ ਰਿਹਾ ਸੀ ਅਤੇ ਇਹ ਸੱਚ ਵੀ ਸੀ। ਫਿਰ ਉਹ ਮੇਰੇ ਚਿਹਰੇ ਤੇ ਦਵਾਈ ਲਗਾ ਕੇ ਮੇਰੇ ਕਮਰੇ 'ਚੋਂ ਜਾ ਚੁੱਕੀ ਸੀ। ਉਸ ਤੋਂ ਬਾਅਦ ਉਹ ਰਾਤ ਨੂੰ ਖਾਣਾ ਖਾਣ ਦੇ ਲਈ ਮੇਰੀ ਵੇਟ ਕਰਦੀ ਸੀ। ਜਦੋਂ ਮੈਂ ਸ਼ਾਮ ਨੂੰ ਘਰ ਆਉਂਦਾ ਤਾਂ ਟੇਬਲ ਤੇ ਖਾਣਾ ਲੱਗਿਆ ਹੁੰਦਾ ਸੀ। ਮੇਰੇ ਲਈ ਤਾਂ ਉਸ ਦੀ ਬਹੁਤ ਵੱਡੀ ਮਿਹਰਬਾਨੀ ਸੀ। ਮੈਨੂੰ ਲੱਗਦਾ ਕਿ ਹੁਣ ਉਹ ਬਦਲ ਗਈ ਹੈ, ਪਰ ਇੱਕ ਦਿਨ ਜਦੋਂ ਮੈਂ ਆਫਿਸ ਵਿੱਚੋਂ ਵਾਪਸ ਆਇਆ ਤਾਂ ਉਹ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਜਦੋਂ ਮੈਂ ਉਸ ਦੇ ਰੋਣ ਦੀ ਆਵਾਜ਼ ਸੁਣੀ ਤਾਂ ਮੈਂ ਭੱਜ ਕੇ ਉਸ ਦੇ ਕਮਰੇ ਵਿੱਚ ਗਿਆ, ਪਰ ਉੱਥੇ ਕੋਈ ਵੀ ਨਹੀਂ ਸੀ। ਅਜੀਤ ਸੋ ਰਿਹਾ ਸੀ। ਜੋ ਮੈਂ ਸਿਮਰਨ ਲਈ ਮਹਿਸੂਸ ਕਰਦਾ ਸੀ, ਉਸ ਡਾਇਰੀ ਵਿੱਚ ਲਿਖ ਦਿੰਦਾ ਸੀ। ਉਹ ਮੇਰੇ ਕਮਰੇ ਵਿੱਚ ਸੀ। ਜੋ ਮੈਂ ਸਿਮਰਨ ਲਈ ਮਹਿਸੂਸ ਕਰਦਾ ਸੀ, ਮੈਂ ਉਸ ਡਾਇਰੀ ਵਿੱਚ ਲਿਖ ਦਿੰਦਾ ਸੀ। ਉਸ ਵਿੱਚ ਸਿਮਰ ਦੀ ਫੋਟੋ ਵੀ ਬਣਾਈ ਹੋਈ ਸੀ। ਇਹ ਡਾਇਰੀ ਰਮਨ ਨਾਲ ਵਿਆਹ ਹੋਣ ਤੋਂ ਪਹਿਲਾਂ ਦੀ ਸੀ, ਪਰ ਜਦੋਂ ਮੇਰਾ ਰਮਨ ਨਾਲ ਵਿਆਹ ਹੋ ਗਿਆ ਤਾਂ ਫਿਰ ਮੈਂ ਉਹ ਡਾਇਰੀ ਲਿਖਣੀ ਬੰਦ ਕਰ ਦਿੱਤੀ ਸੀ ਅਤੇ ਉਸ ਨੂੰ ਲੁਕੋ ਕੇ ਰੱਖ ਦਿੱਤਾ ਸੀ। ਰਮਨ ਨੇ ਵੀ ਕਦੇ ਇਹ ਡਾਇਰੀ ਨੂੰ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਫਿਰ ਪਤਾ ਨਹੀਂ ਇਹ ਸਿਮਰ ਦੇ ਹੱਥ ਕਿੱਥੋਂ ਲੱਗ ਗਈ। ਮੈਨੂੰ ਦੇਖਦੇ ਹੋਏ ਉਹ ਬਹੁਤ ਗੁੱਸੇ ਨਾਲ ਉੱਠੀ ਅਤੇ ਫਿਰ ਮੇਰਾ ਕਾਲਰ ਫੜ ਕੇ ਮੈਨੂੰ ਬੋਲਣ ਲੱਗੀ ਕਿ ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇਸ ਤਰ੍ਹਾਂ ਦੇ ਘਟੀਆ ਇਨਸਾਨ ਹੋ। ਮੈਂ ਸਮਝ ਨਾ ਸਕਿਆ। ਫਿਰ ਮੈਂ ਉਸ ਨੂੰ ਪੁੱਛਿਆ ਕਿ ਤੂੰ ਇਸ ਤਰ੍ਹਾਂ ਕਿਉਂ ਬੋਲ ਰਹੀ ਹੈ? ਉਸ ਨੇ ਮੈਨੂੰ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਮੇਰੇ ਤੇ ਗੰਦੀ ਨਜ਼ਰ ਰੱਖਦੇ ਸੀ। ਮੈਂ ਤੁਹਾਨੂੰ ਆਪਣੇ ਭਰਾ ਸਮਾਨ ਸਮਝਦੀ ਸੀ। ਮੈਨੂੰ ਨਹੀਂ ਲੱਗਦਾ ਸੀ ਕਿ ਤੁਸੀਂ ਸੱਚਮੁੱਚ ਅਜੀਤ ਲਈ ਹੀ ਇਹ ਕਦਮ ਚੁੱਕਿਆ। ਤੁਸੀਂ ਦੀਦੀ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਤੁਸੀਂ ਹੁਣ ਇਸ ਗੱਲ ਤੋਂ ਡਰਦੇ ਸੀ ਕਿ ਜੇਕਰ ਅਜੀਤ ਦੀ ਕੋਈ ਹੋਰ ਸੌਤੇਲੀ ਮਾਂ ਆ ਗਈ ਤਾਂ ਉਹ ਉਸ ਨੂੰ ਪਿਆਰ ਨਹੀਂ ਕਰੇਗੀ ਅਤੇ ਉਸ ਦੀ ਸੰਭਾਲ ਵੀ ਨਹੀਂ ਕਰੇਗੀ। ਪਰ ਮੈਂ ਗਲਤ ਸੀ। ਤੁਸੀਂ ਤਾਂ ਆਪਣੀ ਪਤਨੀ ਦੇ ਜਿਉਂਦੇ ਜੀ ਮੇਰੇ ਤੇ ਗਲਤ ਨਜ਼ਰ ਰੱਖਦੇ ਸੀ। ਮੈਂ ਉਸ ਨੂੰ ਕਿਹਾ, ਤੂੰ ਗਲਤ ਸੋਚ ਰਹੀ ਹੈ, ਪਰ ਉਹ ਮੇਰੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਸ ਨੇ ਕਿਹਾ ਕਿ ਦੀਦੀ ਨੂੰ ਵੀ ਤੁਸੀਂ ਹੀ ਮਰਵਾਇਆ ਹੋਵੇਗਾ, ਕਿਉਂਕਿ ਉਹ ਪਹਿਲਾਂ ਤਾਂ ਬਿਲਕੁਲ ਠੀਕ ਠਾਕ ਸੀ। ਜਦੋਂ ਮੈਂ ਇੱਥੇ ਆਈ ਸੀ ਤਾਂ ਦੀਦੀ ਦੀ ਸਿਹਤ ਵਧੀਆ ਸੀ, ਫਿਰ ਤੁਸੀਂ ਉਹਨਾਂ ਨੂੰ ਕੁਝ ਕਰ ਦਿੱਤਾ ਹੋਵੇਗਾ, ਇਸ ਲਈ ਡਿਲੀਵਰੀ ਦੇ ਸਮੇਂ ਉਹਨਾਂ ਦੀ ਮੌਤ ਹੋ ਗਈ। ਪੱਕਾ ਤੁਸੀਂ ਦੀਦੀ ਨਾਲ ਕੁਝ ਨਾ ਕੁਝ ਗਲਤ ਕੀਤਾ ਹੋਵੇਗਾ। ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ ਆਪਣੀ ਹੀ ਪਤਨੀ ਨੂੰ ਮਾਰ ਦਿੱਤਾ।
ਰਮਨ ਦੀਦੀ ਤੁਹਾਡੇ ਲਈ ਇੱਕ ਕੰਧ ਸੀ, ਇਸ ਲਈ ਤੁਸੀਂ ਉਸ ਨੂੰ ਆਪਣੇ ਰਾਸਤੇ ਤੋਂ ਹਟਾ ਦਿੱਤਾ ਅਤੇ ਤੁਸੀਂ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ ਅਤੇ ਆਪਣੀ ਹਵਸ ਮੇਰੇ ਨਾਲ ਮਿਟਾਉਣਾ ਚਾਹੁੰਦੇ ਸੀ। ਮੈਨੂੰ ਉਸ ਦਿਨ ਇਹ ਗੱਲ ਸੁਣ ਕੇ ਉਸ 'ਤੇ ਬਹੁਤ ਗੁੱਸਾ ਆਇਆ ਅਤੇ ਮੈਂ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਅਤੇ ਕਿਹਾ ਕਿ ਬੱਸ ਸਿਮਰ, ਹੁਣ ਬਹੁਤ ਹੋ ਗਿਆ ਹੈ। ਹੁਣ ਤੂੰ ਨਾ ਤਾਂ ਸੱਚ ਜਾਣਦੀ ਹੈ ਅਤੇ ਨਾ ਹੀ ਜਾਣਨਾ ਚਾਹੁੰਦੀ ਹੈ ਅਤੇ ਅੱਜ ਤੋਂ ਬਾਅਦ ਮੈਂ ਤੈਨੂੰ ਕੁਝ ਦੱਸਾਂਗਾ ਵੀ ਨਹੀਂ। ਇਹ ਡਾਇਰੀ ਤੂੰ ਨਹੀਂ ਜਾਣਦੀ ਕਿ ਇਹ ਕਦੋਂ ਦੀ ਹੈ, ਜਦੋਂ ਕਿ ਇਸ ਡਾਇਰੀ 'ਤੇ ਡੇਟ ਵੀ ਪਾਈ ਹੋਈ ਹੈ। ਜੇਕਰ ਤੂੰ ਉਹ ਪੜ੍ਹ ਲੈਂਦੀ ਤਾਂ ਸ਼ਾਇਦ ਤੂੰ ਇਸ ਤਰ੍ਹਾਂ ਦੇ ਇਲਜ਼ਾਮ ਮੇਰੇ 'ਤੇ ਨਾ ਲਾਉਂਦੀ। ਇਹ ਡਾਇਰੀ ਮੈਂ ਉਦੋਂ ਲਿਖੀ ਸੀ ਜਦੋਂ ਮੇਰਾ ਰਮਨ ਨਾਲ ਹਜੇ ਵਿਆਹ ਵੀ ਨਹੀਂ ਹੋਇਆ ਸੀ। ਉਸ ਸਮੇਂ ਮੈਂ ਤੈਨੂੰ ਪਿਆਰ ਕਰਦਾ ਸੀ। ਇੱਕ ਗੱਲ ਦੱਸ, ਰਮਨ ਦੇ ਵਿਆਹ ਤੋਂ ਪਹਿਲਾਂ ਤੂੰ ਆਪਣੇ ਦੋਸਤਾਂ ਨਾਲ ਸ਼ਿਮਲਾ ਗਈ ਸੀ ਅਤੇ ਤੂੰ ਕਦੋਂ ਗਈ ਸੀ? ਮੈਂ ਤੈਨੂੰ ਸ਼ਿਮਲਾ ਵਿੱਚ ਹੀ ਦੇਖਿਆ ਸੀ। ਮੇਰਾ ਰਮਨ ਨਾਲ ਉਦੋਂ ਰਿਸ਼ਤਾ ਵੀ ਨਹੀਂ ਹੋਇਆ ਸੀ। ਮੈਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਕਿ ਇਹ ਤਾਂ ਉਹ ਕੁੜੀ ਦੀ ਭੈਣ ਹੈ ਜਿਸ ਦੀ ਮੁਹੱਬਤ ਵਿੱਚ ਮੈਂ ਗ੍ਰਿਫਤਾਰ ਹੋ ਚੁੱਕਿਆ ਹਾਂ। ਪਰ ਮੈਂ ਕਦੇ ਵੀ ਰਮਨ ਨਾਲ ਕੋਈ ਨਾਇਨਸਾਫੀ ਨਹੀਂ ਕੀਤੀ ਅਤੇ ਨਾ ਹੀ ਤੇਰੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ। ਮੈਂ ਤੇਰੇ ਤੋਂ ਦੂਰ ਦੂਰ ਰਹਿਣ ਦੀ ਹਰ ਮੁਮਕਿਨ ਕੋਸ਼ਿਸ਼ ਕਰ ਰਿਹਾ ਸੀ ਅਤੇ ਮੈਂ ਕਦੇ ਵੀ ਰਮਨ ਨੂੰ ਤੁਹਾਡੇ ਘਰ ਛੱਡਣ ਜਾਂ ਲੈਣ ਨਹੀਂ ਆਉਂਦਾ ਸੀ। ਜਦੋਂ ਤੁਹਾਡੀ ਮੰਮੀ ਮੈਨੂੰ ਆਪਣੇ ਘਰ ਆਉਣ ਲਈ ਕਹਿੰਦੀ ਤਾਂ ਮੈਂ ਕੋਈ ਨਾ ਕੋਈ ਬਹਾਨਾ ਬਣਾ ਦਿੰਦਾ ਅਤੇ ਮੈਂ ਕਿਸੇ ਵੀ ਫੰਕਸ਼ਨ ਵਿੱਚ ਨਹੀਂ ਜਾਂਦਾ ਸੀ। ਜਦੋਂ ਤੂੰ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤਾਂ ਮੈਂ ਤੇਰੇ ਨਾਲ ਗੱਲ ਵੀ ਨਹੀਂ ਕਰਦਾ ਸੀ, ਕਿਉਂਕਿ ਮੇਰੇ ਅੰਦਰ ਰਿਸ਼ਤਿਆਂ ਲਈ ਆਦਰ ਅਤੇ ਸਤਿਕਾਰ ਸੀ। ਰਮਨ ਨੇ ਕਦੇ ਵੀ ਸ਼ਿਕਾਇਤ ਨਹੀਂ ਕੀਤੀ ਸੀ ਕਿ ਮੈਂ ਉਸ ਨਾਲ ਬੁਰਾ ਬਿਹੇਵੀਅਰ ਕਰਦਾ ਹਾਂ ਜਾਂ ਉਹ ਮੇਰੇ ਨਾਲ ਖੁਸ਼ ਨਹੀਂ ਹੈ। ਮੈਂ ਰਮਨ ਨਾਲ ਆਪਣਾ ਰਿਸ਼ਤਾ ਨਿਭਾਉਂਦਾ ਸੀ ਅਤੇ ਹੁਣ ਮੈਂ ਅਜੀਤ ਲਈ ਮਤਰੇਈ ਮਾਂ ਦੇ ਡਰ ਤੋਂ ਤੇਰੇ ਨਾਲ ਵਿਆਹ ਕਰਵਾਇਆ ਹੈ। ਹੁਣ ਆਪਣੇ ਵਿਆਹ ਦੇ 4 ਮਹੀਨੇ ਹੋ ਗਏ ਹਨ। ਮੈਂ ਤੈਨੂੰ ਕਦੇ ਵੀ ਛੂਹਣ ਦੀ, ਹੱਥ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਨਹੀਂ ਤਾਂ ਮੈਨੂੰ ਕੌਣ ਰੋਕ ਸਕਦਾ ਹੈ? 4 ਮਹੀਨੇ ਹੋ ਗਏ ਤੂੰ ਮੇਰੀ ਪਤਨੀ ਬਣ ਕੇ ਰਹਿ ਰਹੀ ਹੈ। ਮੈਂ ਤੇਰੇ ਨਾਲ ਕੁਝ ਵੀ ਕਰ ਸਕਦਾ ਸੀ, ਬਸ ਮੈਂ ਇਨਸਾਨ ਹਾਂ, ਕੋਈ ਜਾਨਵਰ ਨਹੀਂ। ਮੇਰੇ ਵਿੱਚ ਇੱਕ ਹੀ ਗਲਤੀ ਹੈ ਕਿ ਮੈਂ ਰਮਨ ਨਾਲ ਵਿਆਹ ਕਰਵਾਉਣ ਤੋਂ ਪਹਿਲਾਂ ਤੈਨੂੰ ਮੁਹੱਬਤ ਕਰ ਬੈਠਿਆ। ਕਾਸ਼ ਤੂੰ ਮੈਨੂੰ ਪਹਿਲਾਂ ਮਿਲੀ ਨਾ ਹੁੰਦੀ। ਤੇਰੇ ਨਾਲੋਂ ਰਮਨ 10 ਗੁਣਾ ਚੰਗੀ ਸੀ ਅਤੇ ਉਹ ਮੈਨੂੰ ਬਹੁਤ ਪਿਆਰ ਕਰਦੀ ਸੀ। ਅੱਜ ਤੱਕ ਉਸ ਨੇ ਕਦੇ ਵੀ ਮੇਰੀ ਮੁਹੱਬਤ ਤੇ ਸ਼ੱਕ ਨਹੀਂ ਕੀਤਾ ਅਤੇ ਨਾ ਹੀ ਮੇਰੇ ਕਰੈਕਟਰ ਤੇ ਸ਼ੱਕ ਕੀਤਾ। ਅੱਜ ਮੈਨੂੰ ਅਹਿਸਾਸ ਹੋ ਰਿਹਾ ਹੈ ਕਿ ਉਹ ਮੇਰੇ ਲਈ ਕੀ ਸੀ। ਤੈਨੂੰ ਇਹੀ ਅਫਸੋਸ ਹੈ ਨਾ ਕਿ ਮੇਰੇ ਕਰਕੇ ਤੂੰ ਰਵੀ ਤੋਂ ਦੂਰ ਹੋ ਗਈ ਹੈ? ਤਾਂ ਠੀਕ ਹੈ, ਮੈਂ ਛੱਡ ਦਿੰਨਾ ਹਾਂ ਤੈਨੂੰ, ਤੂੰ ਚਲੀ ਜਾਈਂ ਆਪਦੇ ਰਵੀ ਦੇ ਕੋਲ। ਇਹ ਗੱਲ ਕਹਿ ਕੇ ਮੈਂ ਉਸ ਨੂੰ ਬਾਂਹ ਤੋਂ ਫੜ ਕੇ ਆਪਣੇ ਕਮਰੇ ਚੋਂ ਬਾਹਰ ਕੱਢ ਦਿੱਤਾ। ਅੱਜ ਮੈਨੂੰ ਆਪਣੀ ਪਤਨੀ ਰਮਨ ਦੀ ਬਹੁਤ ਯਾਦ ਆ ਰਹੀ ਸੀ। ਉਹ ਮੇਰੀ ਪਤਨੀ ਹੀ ਨਹੀਂ, ਮੇਰੀ ਬਹੁਤ ਚੰਗੀ ਦੋਸਤ ਵੀ ਸੀ। ਮੈਂ ਉਸ ਦੇ ਨਾਲ ਆਪਣਾ ਹਰ ਦੁੱਖ ਸੁੱਖ ਵੰਡ ਲੈਂਦਾ ਸੀ ਅਤੇ ਉਹ ਮੈਨੂੰ ਗਲ ਨਾਲ ਲਾ ਕੇ ਮੇਰੇ ਸਾਰੇ ਦੁੱਖ ਭੁਲਾ ਦਿੰਦੀ ਸੀ। ਮੇਰੇ ਕਮਰੇ ਵਿੱਚ ਮੇਰੀ ਅਤੇ ਰਮਨ ਦੀ ਫੋਟੋ ਲੱਗੀ ਹੋਈ ਸੀ। ਮੈਂ ਉੱਠ ਕੇ ਫੋਟੋ ਅੱਗੇ ਖੜਾ ਹੋ ਗਿਆ ਤੇ ਕਹਿਣ ਲੱਗਿਆ ਕਿ ਰਮਨ, ਤੂੰ ਕਿਉਂ ਛੱਡ ਕੇ ਚਲੀ ਗਈ ਮੈਨੂੰ? ਇੱਕ ਤੂੰ ਹੀ ਸੀ ਜੋ ਮੈਨੂੰ ਸਮਝਦੀ ਸੀ ਅਤੇ ਜਿਸ ਨਾਲ ਮੈਂ ਆਪਣੀ ਹਰ ਗੱਲ ਬੇਝਿਜਕ ਕਰ ਲੈਂਦਾ ਸੀ, ਜਿਸ ਦੇ ਸਾਹਮਣੇ ਮੈਂ ਆਪਣਾ ਹਰ ਦੁੱਖ ਰੋ ਲੈਂਦਾ ਸੀ ਅਤੇ ਕਾਸ਼ ਮੈਂ ਤੇਰੇ ਨਾਲ ਕੋਈ ਬੇਵਫਾਈ ਨਾ ਕੀਤੀ ਹੁੰਦੀ। ਮੈਂ ਸਿਮਰ ਦੀ ਬਜਾਏ ਤੈਨੂੰ ਚਾਹੁੰਦਾ ਹੁੰਦਾ। ਮੈਂ ਰਮਨ ਦੀ ਫੋਟੋ ਦੇ ਸਾਹਮਣੇ ਰੋ ਰੋ ਕੇ ਥੱਕ ਚੁੱਕਿਆ ਸੀ, ਟੁੱਟ ਚੁੱਕਿਆ ਸੀ, ਪਰ ਮੈਂ ਹੁਣ ਸੋਚ ਲਿਆ ਸੀ ਕਿ ਇਹ ਜ਼ਬਰਦਸਤੀ ਵਾਲਾ ਰਿਸ਼ਤਾ ਹੁਣ ਹੋਰ ਨਹੀਂ ਨਿਭਾਵਾਂਗਾ। ਅਗਲੇ ਦਿਨ ਮੈਂ ਬਹੁਤ ਲੇਟ ਉੱਠਿਆ ਕਿਉਂਕਿ ਆਫਿਸ ਵਿੱਚ ਛੁੱਟੀ ਸੀ ਅਤੇ ਰਾਤ ਨੂੰ ਵੀ ਅੱਧੀ ਰਾਤ ਮੈਂ ਰੋ ਕੇ ਹੀ ਲੰਘਾ ਦਿੱਤੀ ਸੀ। ਫਿਰ ਮੈਂ ਉੱਠ ਕੇ ਕਿਚਨ ਵਿੱਚ ਆਪਣਾ ਨਾਸ਼ਤਾ ਬਣਾਉਣ ਲਈ ਗਿਆ ਤਾਂ ਮੈਨੂੰ ਲੱਗਿਆ ਕਿ ਰਮਨ ਖੜੀ ਹੈ। ਇੱਕ ਪਲ ਲਈ ਮੈਂ ਭੁੱਲ ਗਿਆ ਸੀ ਕਿ ਰਮਨ ਤਾਂ ਮਰ ਚੁੱਕੀ ਹੈ, ਪਰ ਜਦੋਂ ਮੈਂ ਦੇਖਿਆ ਤਾਂ ਉਹ ਸਿਮਰ ਸੀ। ਸਿਮਰ ਨੇ ਰਮਨ ਵਾਲੇ ਕੱਪੜੇ ਪਾਏ ਹੋਏ ਸੀ ਅਤੇ ਉਸ ਨੇ ਵਾਲਾਂ ਦਾ ਜੂੜਾ ਵੀ ਬਣਾਇਆ ਹੋਇਆ ਸੀ। ਉਹ ਮੈਨੂੰ ਕਹਿਣ ਲੱਗੀ ਕਿ ਨਾਸ਼ਤੇ ਦੇ ਵਿੱਚ ਕੀ ਲਵੋਗੇ? ਮੈਂ ਉਸ ਨੂੰ ਕਿਹਾ ਕਿ ਮੈਂ ਆਪਣਾ ਨਾਸ਼ਤਾ ਖੁਦ ਬਣਾ ਲਵਾਂਗਾ। ਫੇਰ ਮੈਂ ਆਪਣਾ ਨਾਸ਼ਤਾ ਬਣਾਇਆ ਤੇ ਨਾਸ਼ਤਾ ਕਰਕੇ ਬਾਹਰ ਚਲਾ ਗਿਆ। ਪਰ ਜਦੋਂ ਮੈਂ ਸ਼ਾਮ ਨੂੰ ਘਰ ਆਇਆ ਤਾਂ ਫਿਰ ਉਸ ਨੇ ਰਮਨ ਵਾਲੇ ਕੱਪੜੇ ਪਾਏ ਹੋਏ ਸੀ। ਫਿਰ ਮੈਂ ਅਜੀਤ ਨੂੰ ਆਪਣੀ ਗੋਦੀ ਵਿੱਚ ਚੁੱਕਿਆ ਤੇ ਉਸ ਨੂੰ ਪਿਆਰ ਕਰਨ ਲੱਗਿਆ। ਘਰ ਟੇਬਲ ਤੇ ਖਾਣਾ ਲੱਗਿਆ ਹੋਇਆ ਸੀ। ਸਿਮਰ ਮੈਨੂੰ ਕਹਿਣ ਲੱਗੀ, ਰਾਜ, ਖਾਣਾ ਲੱਗ ਗਿਆ ਹੈ, ਆ ਜਾਓ ਤੁਸੀਂ ਖਾ ਲਓ। ਮੈਂ ਉਸ ਨੂੰ ਕਿਹਾ ਕਿ ਮੈਂ ਖਾਣਾ ਖਾ ਕੇ ਆਇਆ ਹਾਂ, ਮੇਰੇ ਲਈ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਅਜੀਤ ਨੂੰ ਆਪਣੀ ਗੋਦੀ ਵਿੱਚ ਚੁੱਕਿਆ ਤੇ ਆਪਣੇ ਕਮਰੇ ਵਿੱਚ ਜਾਣ ਲੱਗਿਆ। ਮੈਂ ਜਦੋਂ ਪਲਟ ਕੇ ਸਿਮਰ ਵੱਲ ਦੇਖਿਆ ਤਾਂ ਉਹ ਬਿਲਕੁਲ ਰਮਨ ਲੱਗ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਅੱਜ ਤੋਂ ਬਾਅਦ ਰਮਨ ਬਣਨ ਦੀ ਕੋਸ਼ਿਸ਼ ਨਾ ਕਰੀਂ। ਫਿਰ ਉਹ ਭੱਜ ਕੇ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਜਦੋਂ ਮੈਂ ਰਮਨ ਦਾ ਬੱਚਾ ਸੰਭਾਲ ਸਕਦੀ ਹਾਂ ਅਤੇ ਉਸ ਦੇ ਘਰ ਵਿੱਚ ਰਹਿ ਸਕਦੀ ਹਾਂ, ਉਸ ਦੀ ਹਰ ਚੀਜ਼ ਤੇ ਮੇਰਾ ਹੱਕ ਹੈ, ਫਿਰ ਮੈਂ ਉਸ ਦੇ ਕੱਪੜੇ ਕਿਉਂ ਨਹੀਂ ਪਾ ਸਕਦੀ? ਇਸ ਵਿੱਚ ਕੀ ਹਰਜ ਹੈ? ਤਾਂ ਮੈਂ ਉਸ ਨੂੰ ਕਿਹਾ ਕਿ ਇਸ ਜ਼ਬਰਦਸਤੀ ਦੇ ਹੱਕ ਵਿੱਚ ਰਹਿਣ ਦਾ ਵੀ ਤੇਰਾ ਕੋਈ ਹੱਕ ਨਹੀਂ ਹੈ। ਮੈਂ ਵਕੀਲ ਨਾਲ ਗੱਲ ਕਰ ਲਈ ਹੈ, ਉਹ ਪੇਪਰ ਰੈਡੀ ਕਰ ਰਿਹਾ ਹੈ, ਤੈਨੂੰ ਇਸ ਜ਼ਬਰਦਸਤੀ ਦੇ ਰਿਸ਼ਤੇ ਤੋਂ ਆਜ਼ਾਦੀ ਮਿਲ ਜਾਵੇਗੀ, ਤਾਂ ਫਿਰ ਚਲੀ ਜਾਈਂ ਆਪਣੇ ਰਵੀ ਦੇ ਕੋਲ। ਇਹ ਗੱਲ ਕਹਿੰਦੇ ਹੋਏ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਉਸ ਰਾਤ ਮੈਂ ਅਜੀਤ ਨੂੰ ਵੀ ਆਪਣੇ ਕਮਰੇ ਵਿੱਚ ਹੀ ਸਮਾ ਲਿਆ ਸੀ। ਅਤੇ ਉਸ ਰਾਤ 2 ਵਜੇ ਜਦੋਂ ਮੇਰੇ ਕਮਰੇ ਵਿੱਚ ਸਿਮਰ ਆਈ ਤਾਂ ਮੈਂ ਗੂੜ੍ਹੀ ਨੀਂਦ ਵਿੱਚ ਸੀ। ਉਸ ਨੇ ਜਦੋਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਅੱਖ ਖੁੱਲ੍ਹ ਗਈ। ਮੈਨੂੰ ਲੱਗਿਆ ਸ਼ਾਇਦ ਉਹ ਅਜੀਤ ਨੂੰ ਲੈਣ ਆਈ ਹੋਵੇਗੀ, ਪਰ ਉਹ ਮੇਰੇ ਕੋਲ ਆ ਕੇ ਬੈਠ ਗਈ ਅਤੇ ਰੋਣ ਲੱਗੀ। ਮੈਂ ਫਿਰ ਉੱਠ ਕੇ ਉਸ ਨੂੰ ਪੁੱਛਿਆ ਕਿ ਕੀ ਹੋਇਆ ਹੈ ਤੈਨੂੰ, ਤੂੰ ਠੀਕ ਤਾਂ ਹੈ, ਤੂੰ ਕਿਉਂ ਰੋ ਰਹੀ ਹੈ? ਉਸ ਨੇ ਮੈਨੂੰ ਕਿਹਾ ਕਿ ਮੈਂ ਅਜੀਤ ਬਿਨਾਂ ਨਹੀਂ ਰਹਿ ਸਕਦੀ, ਪਲੀਜ਼ ਤੁਸੀਂ ਮੈਨੂੰ ਡਿਵੋਰਸ ਨਾ ਦਿਓ। ਤਾਂ ਮੈਂ ਉਸ ਨੂੰ ਕਿਹਾ, ਜੇਕਰ ਤੂੰ ਇਸ ਲਈ ਰੋ ਰਹੀ ਹੈ ਤਾਂ ਤੂੰ ਅਜੀਤ ਨੂੰ ਆਪਣੇ ਨਾਲ ਲੈ ਜਾਵੀਂ, ਪਰ ਤੂੰ ਇਸ ਗੱਲ ਦਾ ਧਿਆਨ ਰੱਖੀਂ ਕਿ ਰਵੀ ਮੇਰੇ ਬੱਚੇ ਨਾਲ ਕੋਈ ਵੀ ਨਾਇਨਸਾਫ਼ੀ ਨਾ ਕਰੇ। ਕੱਲ੍ਹ ਨੂੰ ਜਦੋਂ ਕੋਈ ਤੁਹਾਡੇ ਬੱਚਾ ਹੋ ਜਾਵੇਗਾ ਅਤੇ ਤੁਹਾਨੂੰ ਲੱਗੇ ਕਿ ਅਜੀਤ ਨੂੰ ਰੱਖਣਾ ਮੁਸ਼ਕਲ ਹੈ, ਤੁਸੀਂ ਮੈਨੂੰ ਇੱਕ ਵਾਰੀ ਕਹਿ ਦੇਣਾ, ਮੈਂ ਆਪਣੇ ਬੱਚੇ ਨੂੰ ਵਾਪਸ ਆਪਣੇ ਕੋਲ ਲੈ ਆਵਾਂਗਾ। ਸਿਮਰ ਮੇਰੇ ਮੂੰਹ ਵੱਲ ਦੇਖ ਰਹੀ ਸੀ ਅਤੇ ਕਹਿਣ ਲੱਗੀ ਕਿ ਤੁਸੀਂ ਕਿਵੇਂ ਰਹੋਗੇ? ਤਾਂ ਮੈਂ ਉਸ ਨੂੰ ਕਿਹਾ ਕਿ ਮੇਰੇ ਲਈ ਰਮਨ ਦੀਆਂ ਯਾਦਾਂ ਹੀ ਬਹੁਤ ਹਨ। ਗਲਤੀ ਹੋ ਗਈ ਹੈ ਮੇਰੇ ਤੋਂ ਤੇਰੇ ਨਾਲ ਵਿਆਹ ਕਰਵਾ ਕੇ। ਜ਼ਬਰਦਸਤੀ ਦੇ ਰਿਸ਼ਤਿਆਂ ਦਾ ਅੰਜਾਮ ਇਹੀ ਹੁੰਦਾ ਹੈ। ਮੇਰੀ ਗੱਲ ਸੁਣ ਕੇ ਉਹ ਮੇਰੇ ਬੈੱਡ ਤੇ ਬੈਠ ਗਈ, ਜਦ ਕਿ ਮੈਂ ਤਾਂ ਉਸ ਦੀਆਂ ਸਮੱਸਿਆਵਾਂ ਅਤੇ ਉਸ ਦੀਆਂ ਖਵਾਇਸ਼ਾਂ ਦੇ ਅਨੁਸਾਰ ਹੀ ਹੱਲ ਕਰ ਚੁੱਕਿਆ ਸੀ। ਹੁਣ ਤਾਂ ਉਸ ਨੂੰ ਉੱਠ ਕੇ ਚਲੀ ਜਾਣਾ ਚਾਹੀਦਾ ਸੀ। ਫਿਰ ਮੈਂ ਉਸ ਨੂੰ ਕਿਹਾ ਕਿ ਸਿਮਰ, ਮੈਂ ਸੌਣਾ ਹੈ, ਕੱਲ੍ਹ ਨੂੰ ਆਫਿਸ ਵੀ ਜਾਣਾ ਹੈ। ਹੁਣ ਤਾਂ ਮੈਂ ਤੇਰੀ ਸਮੱਸਿਆ ਵੀ ਹੱਲ ਕਰ ਦਿੱਤੀ ਹੈ, ਹੁਣ ਕੀ ਗੱਲ ਹੈ? ਫਿਰ ਉਹ ਰੋਣ ਲੱਗੀ ਅਤੇ ਕਹਿਣ ਲੱਗੀ ਕਿ ਤੁਸੀਂ ਕਦੇ ਵੀ ਨਹੀਂ ਸਮਝੋਗੇ, ਪਤਾ ਨਹੀਂ ਉਹ ਦਿਨ ਕਦੋਂ ਆਵੇਗਾ ਜਦੋਂ ਤੁਹਾਨੂੰ ਸਮਝ ਆ ਜਾਵੇਗੀ। ਇਹ ਗੱਲ ਕਹਿ ਕੇ ਉਹ ਮੇਰੇ ਕਮਰੇ 'ਚੋਂ ਚਲੀ ਗਈ। ਅਗਲੇ ਦਿਨ ਜਦੋਂ ਮੈਂ ਉੱਠਿਆ ਤਾਂ ਉਹ ਪੂਰੀ ਤਰ੍ਹਾਂ ਤਿਆਰ ਸੀ। ਮੈਂ ਉਸ ਨੂੰ ਪੁੱਛਿਆ ਕਿ ਤੂੰ ਕਿੱਥੇ ਜਾ ਰਹੀ ਹੈ? ਤਾਂ ਉਸ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਮੈਂ ਉਸ ਨੂੰ ਕਿਹਾ ਕਿ ਤੂੰ ਰਵੀ ਨੂੰ ਮਿਲਣ ਜਾ ਰਹੀ ਹੈ? ਤਾਂ ਉਹ ਮੇਰੇ ਵੱਲ ਹੈਰਾਨੀ ਨਾਲ ਦੇਖ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਰਵੀ ਨਾਲ ਗੱਲ ਕਰ ਲਵੀਂ, ਕੱਲ੍ਹ ਨੂੰ ਪੇਪਰ ਤਿਆਰ ਹੋ ਜਾਣਗੇ। ਫਿਰ ਉਹ ਮੇਰੇ ਕੋਲ ਆ ਕੇ ਖੜੀ ਹੋ ਗਈ ਅਤੇ ਕਹਿਣ ਲੱਗੀ, ਮੈਨੂੰ ਤੁਹਾਡੇ ਤੋਂ ਡਿਵੋਰਸ ਨਹੀਂ ਚਾਹੀਦਾ, ਤੁਹਾਨੂੰ ਕਿਉਂ ਨਹੀਂ ਸਮਝ ਆ ਰਹੀ? ਮੈਂ ਉਸ ਨੂੰ ਕਿਹਾ ਕਿ ਸਭ ਕੁਝ ਤੁਹਾਨੂੰ ਦੇ ਰਿਹਾ ਹਾਂ, ਇੱਥੋਂ ਤੱਕ ਕਿ ਅਜੀਤ ਵੀ ਤੁਹਾਨੂੰ ਦੇ ਰਿਹਾ ਹਾਂ, ਫੇਰ ਤੂੰ ਡਿਵੋਰਸ ਕਿਉਂ ਨਹੀਂ ਲੈਣਾ ਚਾਹੁੰਦੀ? ਤਾਂ ਉਹ ਕਹਿਣ ਲੱਗੀ ਕਿ ਤੁਸੀਂ ਮੈਨੂੰ ਸਭ ਕੁਝ ਦੇ ਰਹੇ ਹੋ ਪਰ ਆਪਣਾ ਪਿਆਰ ਨਹੀਂ ਦੇ ਰਹੇ। ਉਸ ਦੀ ਗੱਲ ਸੁਣ ਕੇ ਮੈਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਆ ਰਿਹਾ ਸੀ। ਉਹ ਕਹਿ ਰਹੀ ਸੀ ਕਿ ਇਹ ਜ਼ਰੂਰੀ ਤਾਂ ਨਹੀਂ ਕਿ ਮੈਂ ਇਹ ਗੱਲ ਜ਼ਬਰਦਸਤੀ ਕਹਾਂ ਕਿ ਮੈਨੂੰ ਤੁਹਾਡੇ ਨਾਲ ਮੁਹੱਬਤ ਹੋ ਗਈ ਹੈ ਅਤੇ ਮੈਂ ਆਪਣੀ ਪੂਰੀ ਜ਼ਿੰਦਗੀ ਤੁਹਾਡੇ ਨਾਲ ਗੁਜ਼ਾਰਨਾ ਚਾਹੁੰਦੀ ਹਾਂ। ਹੁਣ ਮੈਂ ਸਮਝ ਗਈ ਹਾਂ ਕਿ ਜੋ ਕੁਝ ਵੀ ਹੋਇਆ ਹੈ ਉਸ ਵਿੱਚ ਤੁਹਾਡੀ ਗਲਤੀ ਨਹੀਂ ਸੀ। ਵੈਸੇ ਵੀ ਉਹ ਸਮਾਂ ਲੰਘ ਚੁੱਕਿਆ ਹੈ, ਹੁਣ ਇਸ ਬਾਰੇ ਕੀ ਸੋਚਣਾ। ਫਿਰ ਮੈਂ ਉਸ ਨੂੰ ਬਾਹਾਂ ਤੋਂ ਫੜ ਕੇ ਖੜ੍ਹਾ ਕੀਤਾ ਤੇ ਕਿਹਾ, ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲ ਕਿ ਤੂੰ ਮੈਨੂੰ ਪਿਆਰ ਕਰਦੀ ਹੈ, ਤੂੰ ਮੇਰੀ ਹੈ, ਰਮਨ ਦੀ ਤਰ੍ਹਾਂ ਮੇਰੇ ਤੇ ਆਪਣਾ ਹੱਕ ਜਤਾ। ਇਹ ਕਹਿੰਦੇ ਹੋਏ ਮੈਂ ਉਸ ਨੂੰ ਇੱਕ ਬਹੁਤ ਵੱਡੀ ਦੁਵਿਧਾ ਵਿੱਚ ਪਾ ਦਿੱਤਾ। ਉਹ ਮੇਰੇ ਸਾਹਮਣੇ ਚੁੱਪਚਾਪ ਖੜ੍ਹੀ ਸੀ। ਉਹ ਜੇਕਰ ਇੱਕ ਕਦਮ ਮੇਰੇ ਨੇੜੇ ਹੁੰਦੀ ਸੀ ਤਾਂ ਉਹ ਸ਼ਰਮ ਨਾਲ ਰੁਕ ਜਾਂਦੀ। ਫਿਰ ਮੈਂ ਖੁਦ ਹੀ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ, ਕਿਉਂਕਿ ਕੋਈ ਵੀ ਕੁੜੀ ਇਸ ਤਰ੍ਹਾਂ ਦੇ ਮੌਕੇ ਤੇ ਝੁਕ ਜਾਂਦੀ ਹੈ। ਮੈਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਅਤੇ ਸਾਰੀਆਂ ਦੂਰੀਆਂ ਖਤਮ ਕਰ ਦਿੱਤੀਆਂ। ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।